ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ iknoor_creations ਤੇ। ਮੈਂ ਤੁਹਾਡੇ ਨਾਲ ਅੱਜ ਦੋ ਫੁਲਕਾਰੀਆਂ ਸ਼ੇਅਰ ਕਰਨ ਲੱਗੀ ਹਾਂ ਜੀ। ਇਹ ਰੈੱਡ ਕਲਰ ਦੇ ਵਿੱਚ ਤੇ ਗ੍ਰੀਨ ਕਲਰ ਦੇ ਵਿੱਚ ਰਹੂਗੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਕਲਰ ਦਾ ਫਰਕ ਪੈ ਜਾਂਦਾ ਹੈ। ਇਹ ਗ੍ਰੀਨ ਕਲਰ ਹਰੇ ਕਲਰ ਰੰਗ 'ਚ ਹੈ ਜੀ ਤੇ ਇਹ ਰੈੱਡ ਲਾਲ ਰੰਗ 'ਚ। ਇਹ ਫੁਲਕਾਰੀਆਂ ਅਸੀਂ ਹੱਥ ਨਾਲ ਤਿਆਰ ਕੀਤੀਆਂ ਨੇ, ਇਹ ਮਸ਼ੀਨੀ ਕਢਾਈ ਨਹੀਂ ਹੈ ਜੀ। ਮੈਂ ਤੁਹਾਨੂੰ ਚੰਗੀ ਤਰ੍ਹਾਂ ਓਪਨ ਕਰਕੇ ਵੀ ਦਿਖਾਊਂਗੀ। ਇਹ ਲੈਂਥ ਵਾਲੀ ਸਾਈਡ ਤੋਂ ਤੁਹਾਡਾ ਇੱਦਾਂ ਨੀਚੇ ਬਾਰਡਰ ਆਊਗਾ, ਸੇਮ ਡਿਜ਼ਾਈਨਿੰਗ ਰਹੂਗੀ ਤੇ ਵਿੱਚ ਇੱਦਾਂ ਬੂਟੀਆਂ ਹੋਣਗੀਆਂ। ਤੇ ਜਿਹੜੀ ਪੱਲਿਆਂ ਦੇ ਉੱਪਰ ਆਪਾਂ ਨੇ ਕਢਾਈ ਕੀਤੀ ਹੈ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹ ਚੌੜਾਈ ਦੇ ਵਿੱਚ ਬਾਰਡਰ ਹੈ, ਥੱਲੇ ਪੱਲਿਆਂ ਦੇ ਵਿੱਚ। ਇਹ ਸਾਰਾ ਜੀ ਹੱਥ ਨਾਲ ਕੰਮ ਕੀਤਾ ਹੋਇਆ ਤੇ ਇਹਨੂੰ ਕਾਫੀ ਟਾਈਮ ਲੱਗ ਜਾਂਦਾ ਹੈ। ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਸੂਟ, ਕੋਈ ਲਹਿੰਗਾ, ਕੁਛ ਵੀ ਤੁਸੀਂ ਫੁਲਕਾਰੀ ਬਾਗ ਬਣਵਾਉਣਾ ਚਾਹੁੰਦੇ ਹੋ, ਤੁਸੀਂ ਹੁਣ ਆਪਣੇ ਆਰਡਰ ਦੇ ਸਕਦੇ ਹੋ, ਪਰ ਉਹਦੇ ਲਈ ਮੈਨੂੰ ਥੋੜ੍ਹਾ ਟਾਈਮ ਚਾਹੀਦਾ ਹੋਊਗਾ। ਇਹ ਮੈਂ ਤੁਹਾਨੂੰ ਚੰਗੀ ਤਰ੍ਹਾਂ ਓਪਨ ਕਰਕੇ ਵੀ ਦਿਖਾ ਦਿੰਦੀ ਹਾਂ ਜੀ। ਹਾਂਜੀ, ਇਹ ਮੈਂ ਤੁਹਾਨੂੰ ਥੋੜ੍ਹਾ ਖੋਲ੍ਹ ਕੇ ਦਿਖਾ ਰਹੀ ਹਾਂ ਜੀ। ਇਹ ਇੱਦਾਂ ਦੇਖ ਸਕਦੇ ਹੋ ਤੁਸੀਂ। ਇਹ ਨੀਚੇ ਦੇਖੋ ਜੀ, ਪੱਲਿਆਂ ਦੇ ਉੱਪਰ ਕਿੰਨੀ ਸੋਹਣੀ ਕਢਾਈ ਹੈ। ਨੇੜੇ ਤੋਂ ਦੇਖੋ, ਬਿਲਕੁਲ ਤੁਹਾਨੂੰ ਫਿਨਿਸ਼ਿੰਗ ਵਧੀਆ ਮਿਲੂਗੀ। ਇੱਕ ਇੱਕ ਫੁਲਕਾਰੀ ਕਰਕੇ ਦਿਖਾ ਰਹੀ ਹਾਂ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਹਾਂਜੀ, ਅਗਲੀ ਜੀ ਜਿਹੜੀ ਆਪਣੀ ਰੈੱਡ ਕਲਰ ਤੇ ਹੋਈ ਹੈ ਰੈਡੀ। ਇਹ ਦੇਖੋ, ਇਹਦੀ ਫਿਨਿਸ਼ਿੰਗ ਵੀ ਤੁਹਾਨੂੰ ਵਧੀਆ ਉਸੇ ਤਰ੍ਹਾਂ ਸੇਮ ਮਿਲੂਗੀ ਤੇ ਆਪਣਾ ਡਿਜ਼ਾਈਨ ਸੇਮ ਹੈ ਜੀ। ਸਿਲਕ ਦੇ ਦੁਪੱਟੇ ਨੇ, ਬਹੁਤ ਹੀ ਪਿਆਰੇ ਬਣੇ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਅੱਗੇ ਮੈਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਦੇ ਨਾਲ ਮਿਲੂੰਗੀ। ਉਦੋਂ ਤੱਕ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਫਟਾਫਟ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਹੱਥ ਦਾ ਕੰਮ ਵੀ ਹੁਣ ਮੈਂ ਤਿਆਰ ਕਰਵਾ ਰਹੀ ਸੀਗੀ ਆਪਣੇ ਔਨਲਾਈਨ ਸਟੋਰ 'ਤੇ, ਤੇ ਤੁਸੀਂ ਆਪਣਾ ਆਰਡਰ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।